ਅਯੋਧਿਆ ਦੇ ਵਿੱਚ ਜੋ ਸਮਾਗਮ ਹੋਣਾ 22 ਤਰੀਕ ਨੂੰ, ਉਸ ਨੂੰ ਲੈ ਕੇ ਜਿਹੜੇ ਨੇਤਾ ਸੀ ਉਹਨਾਂ ਵੱਲੋਂ ਇੱਕ ਇਕੱਠ ਨੂੰ ਸੰਬੋਧਨ ਕਰਦੇ ਹੋਏ ਕਿਹਾ ਗਿਆ ਸੀ ਵੀ ਇਹ ਸਾਰੀ ਸਿਆਸਤ ਆ, ਪਰ ਲੇਕਿਨ ਰਾਮ ਲਲਾ ਸੀ ਜੋ ਸਭ ਕੁਝ ਦੇਖ ਰਹੇ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਨੇਤਾ ਜੀ ਬੋਲਦੇ ਰਹੇ, ਬੋਲਦੇ ਰਹੇ, ਪਰ ਲੇਕਿਨ ਇੱਕਦਮ ਧੂਮ ਧੜੱਕ ਹੋ ਕੇ ਜਦੋਂ ਸਮੇਤ ਸਾਰਾ ਜਿਹੜਾ ਪੰਡਾਲ ਸੀਗਾ, ਜਿਹੜੀ ਸਟੇਜ ਲੱਗੀ ਹੋਈ ਸੀ ਤੇ ਛਾਇਆਮਾਨ ਲੱਗਿਆ ਸੀਗਾ, ਇੱਕਦਮ ਧੂਮ ਧੜੱਕ ਕਰਕੇ ਜਿਹੜੀ ਸਾਰੀ ਸਟੇਜ ਆ ਉਹ ਡਿੱਗ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿਵੇਂ ਡਿੱਗ ਰਹੀ ਆ ਸਟੇਜ। ਆਹ ਦੇਖੋ, ਆਹ ਦੇਖੋ ਕਿਵੇਂ ਨੇਤਾ ਜੀ ਹੋਰੀ ਸਾਰੇ ਗਏ। ਇੱਥੇ ਹੀ ਬੱਸ ਨਹੀਂ ਹੋ ਜਾਂਦੀ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿਵੇਂ ਨੇਤਾ ਜੀ ਜਿਹੜੇ ਆਪਣਾ ਭਾਸ਼ਣ ਦੇ ਰਹੇ ਸੀ, ਪਰ ਲੇਕਿਨ ਭਾਸ਼ਣ ਦਿੰਦੇ ਦਿੰਦੇ ਜਦੋਂ ਨੇਤਾ ਜੀ ਦੀ ਸਟੇਜ ਆ ਜਿਹੜੀ ਉਹ ਡਿੱਗਣੀ ਸ਼ੁਰੂ ਹੋ ਜਾਂਦੀ ਆ, ਹੱਲਣੀ ਸ਼ੁਰੂ ਹੋ ਜਾਂਦੀ ਆ, ਤਾਂ ਰਾਮ ਲੱਲਾ ਜੀ ਦੀ ਜਿਹੜੀ ਸ਼ਕਤੀ ਆ ਉਹ ਕਿਤੇ ਨਾ ਕਿਤੇ ਨੇਤਾ ਜੀ ਨੂੰ ਦੱਸ ਦਿੰਦੀ ਆ ਵੀ ਮੇਰੇ ਤੇ ਕੋਈ ਸਿਆਸਤ ਨਹੀਂ ਹੋ ਰਹੀ। ਪਰ ਲੇਕਿਨ ਨੇਤਾ ਜੀ ਦੀ ਜਦੋਂ ਸਟੇਜ ਆ ਜਿਹੜੀ ਉਹ ਧੂਮ ਧੜੱਕ ਕਰਕੇ ਡਿੱਗਦੀ ਆ, ਤਾਂ ਉੱਥੋਂ ਸਾਬਤ ਹੋ ਜਾਂਦਾ ਕਿ ਜਿਹੜੀ ਰਾਮ ਲੱਲਾ ਜੀ ਸਭ ਕੁਝ ਦੇਖ ਰਹੇ ਸੀ, ਜਿਸ ਕਰਕੇ ਜਿਹੜੀ ਸਟੇਜ ਆ ਇੱਕਦਮ ਡਿੱਗ ਜਾਂਦੀ ਆ। ਦੇਖੋ ਕਿਵੇਂ ਡਿੱਗੀ ਆ।